ਕਹਿੰਦੇ ਕਿਸੇ ਉੱਤੇ ਹੱਸ ਰਿਹਾ ਨਾ ਵੀ ਚੰਗਾ ਹੋਇਆ ਇਹਦੇ ਨਾਲ, ਵਿਗੜ ਗਿਆ, ਇਹਦਾ ਕੰਮ ਖਰਾਬ ਹੋ ਗਿਆ, ਕਹਿੰਦੇ ਐਵੇਂ ਨਾ ਹੰਕਾਰੀ ਹੋ। ਇਹ ਕਿਸੇ ਦੀਆਂ ਕਮੀਆਂ ਵੇਖ ਕੇ ਹੱਸਦਾ, ਕਿਸੇ ਦਾ ਨੁਕਸਾਨ ਵੇਖ ਕੇ ਹੱਸਦਾ, ਉਹ ਸੱਜਣਾ ਕੱਲ ਨੂੰ ਉਹ ਚੀਜ਼ ਤੇਰੇ ਤੇ ਵੀ ਐਪਲੀਕੇਬਲ ਹੋ ਸਕਦੀ ਹੈ। ਤੇਰੀ ਬੇੜੀ ਅਜੇ ਸਮੁੰਦਰ 'ਚ ਹੈ, ਦੂਜਿਆਂ ਤੇ ਹੱਸਣ ਵਾਲਿਆ ਕੱਲ ਤੇਰੇ ਨਾਲ ਕੀ ਹੋਏਗਾ ਇਹਦਾ ਕੋਈ ਪਤਾ ਨਹੀਂ। ਕਿਸੇ ਤੇ ਨਾ ਹੱਸੋ। ਜੇ ਧਰਮੀ ਬੰਦਾ ਉਹ ਹੈ ਜਿਹੜਾ ਦੂਜੇ ਦਾ ਔਗਣ ਵੇਖ ਕੇ ਵੀ ਖੁਸ਼ ਨਹੀਂ ਹੁੰਦਾ। ਉਹ ਜਦੋਂ ਕਿਸੇ ਦਾ ਔਗਣ ਵੇਖਦਾ, ਉਹਦੇ ਅੰਦਰੋਂ ਅਰਦਾਸ ਨਿਕਲਦੀ, ਹੇ waheguru ਮੈਨੂੰ ਬਚਾ ਕੇ ਰੱਖ, ਹੇ waheguru ਸਾਨੂੰ ਬਚਾ ਕੇ ਰੱਖ। ਜਦੋਂ ਕਿਸੇ ਦਾ ਕੋਈ ਨੁਕਸਾਨ ਹੋਵੇ ਉਹ ਖੁਸ਼ ਨਹੀਂ ਹੁੰਦੇ। ਉਹ ਬੰਦੇ ਧਰਮੀ ਨੇ। ਜਿਹੜਾ ਕਿਸੇ ਤੇ ਖੁਸ਼ ਹੋ ਕੇ ਹੱਸ ਰਿਹਾ, ਪਾਤਸ਼ਾਹ ਕਹਿੰਦੇ ਤੇਰੇ ਨਾਲ ਵੀ ਹੋ ਸਕਦਾ ਹੈ। ਪੜੋ ਬਚਨ। ਕਦੇ ਕਿਸੇ ਦੀ ਕਮੀ ਤੇ ਨਾ ਹੱਸੋ, ਕਦੇ ਕਿਸੇ ਦੇ ਬੱਚਿਆਂ ਦਾ ਕੋਈ ਨੁਕਸਾਨ ਹੋ ਜਾਏ ਕਦੇ ਨਾ ਹੱਸੋ, ਕਦੇ ਕਿਸੇ ਬੰਦੇ ਦੀ ਬੇਇੱਜ਼ਤੀ ਹੋ ਜਾਏ ਕਦੇ ਨਾ ਹੱਸੋ। ਮੈਂ ਸਵੇਰੇ ਵੀ ਬੇਨਤੀ ਕਹੀ, ਜਿਹੜੇ ਬੰਦੇ ਜਿੱਤ ਦਾ ਜਸ਼ਨ ਢੋਲ ਵਜਾ ਵਜਾ ਕੇ ਮਨਾਉਂਦੇ ਨੇ, ਜਿੱਦਣ ਹਾਰ ਦਾ ਸਾਹਮਣਾ ਕਰਨਾ ਪੈਂਦਾ ਹਾਰਟ ਅਟੈਕ ਨਾਲ ਮਰਦੇ ਨੇ ਉਹ ਬੰਦੇ। ਇਸ ਲਈ ਜਿੱਤ ਨੂੰ ਇੰਨੇ ਉੱਚੇ ਲੈਵਲ ਤੇ ਨਾ ਲੈ ਜਾਓ ਹੰਕਾਰ ਵਿੱਚ ਕਿ ਹਾਰਨ ਲੱਗਿਆਂ ਤੁਹਾਨੂੰ ਹਾਰਟ ਅਟੈਕ ਹੋ ਜਾਏ। ਕਹਿਣ ਤੋਂ ਭਾਵ ਕਿਸੇ ਦੇ ਦੁੱਖ ਉੱਤੇ ਕਦੇ ਖੁਸ਼ੀ ਨਹੀਂ ਮਨਾਈ। ਇਹਨੂੰ ਪਾਤਸ਼ਾਹ ਨੇ ਬਚਨ ਕਿਹਾ, ਕਬੀਰ ਗਰਬ ਨ ਕੀਜੀਐ। ਜਿਹਨੂੰ ਬਾਣੀ ਯਾਦ ਹੋਵੇ ਨਾਲ ਪੜ੍ਹਿਆ ਕਰੋ, ਤੁਹਾਡੀ ਹਾਜ਼ਰੀ ਲੱਗ। ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਇ, ਅਜੋ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਹਿੰਦੇ ਤੇਰੀ ਬੇੜੀ ਅਜੇ ਸਮੁੰਦਰ 'ਚ ਆ, ਕੱਲ ਤੇਰੇ ਨਾਲ ਕੀ ਹੋਣਾ ਕੀ ਪਤਾ। ਐਵੇਂ ਨਾ ਕਿਸੇ ਦੇ ਹੱਸਿਆ ਕਰ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ। ਤੇਰੇ ਅੰਦਰ ਦਇਆ ਪੈਦਾ ਹੋਣੀ ਚਾਹੀਦੀ। ਦੂਜੇ ਦਾ ਦੁੱਖ ਵੇਖ ਕੇ ਦਇਆ ਪੈਦਾ ਕਰੋ। ਅੰਦਰ ਦਇਆ ਹੈ ਤਾਂ ਧਰਮ ਹੈ, ਕਿਉਂਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਅਗਲੀ ਗੱਲ ਮਨ 'ਚ ਸੰਤੋਖ ਹੋਣਾ ਚਾਹੀਦਾ। ਜੋ ਰੱਬ ਨੇ ਦਿੱਤਾ ਠੀਕ ਹੈ, ਕਿਸੇ ਵੱਲ ਵੇਖ ਕੇ ਨਾ ਸੜੋ। ਜੇ ਕਿਸੇ ਦਾ ਬੱਚਾ ਬਾਹਰ ਚਲਾ ਗਿਆ ਆਪਾਂ ਕਿਉਂ ਸੜਨਾ? ਰੱਬ ਨੇ ਤੁਹਾਨੂੰ ਕਿਰਤ ਇੱਥੇ ਦਿੱਤੀ, ਇੱਕ ਦਿਨ ਤੁਹਾਡੇ ਵੀ ਚਲੇ ਜਾਣਗੇ। ਜੇ ਕਿਸੇ ਦੀ ਕੋਠੀ ਬਣ ਗਈ ਸੜੋ ਨਾ, ਇੱਕ ਦਿਨ ਤੁਹਾਡੀ ਵੀ ਬਣ ਜਾਏਗੀ। ਪਰ ਸਾਧ ਸੰਗਤ ਜੇ ਕਿਸੇ ਵੱਲ ਵੇਖ ਕੇ ਸਾੜਾ ਪੈਦਾ ਹੁੰਦਾ, ਇਹਦਾ ਮਤਲਬ ਬੰਦਾ ਧਰਮੀ ਨਹੀਂ ਹੈ, ਉਹਦੇ ਆਪਣੇ ਕਰਮ ਨੇ ਭਾਈ। ਸੰਤੋਖ, ਜੋ ਰੱਬ ਨੇ ਦਿੱਤਾ ਠੀਕ ਹੈ। ਜੇ ਅਰਦਾਸ ਪੂਰੀ ਹੋ ਗਈ ਤਾਂ ਵੀ ਠੀਕ ਹੈ, ਜੇ ਅਰਦਾਸ ਨਹੀਂ ਪੂਰੀ ਹੋਈ ਤਾਂ ਵੀ ਠੀਕ ਹੈ, ਕੋਈ ਨਹੀਂ ਅਗਲੇ ਸਾਲ ਹੋ ਜਾਏਗੀ।
ਮੈਨੂੰ ਇੱਕ ਮਾਈ ਕਹਿੰਦੀ, ਬਾਬਾ ਜੀ, ਕਹਿੰਦੀ ਸਾਡਾ ਕਿਸੇ ਨੇ ਕੰਮ ਬੰਨਿਆ ਹੋਇਆ। ਮੈਂ ਕਿਹਾ ਕਾਹਦੇ ਨਾਲ ਬੰਨਿਆ, ਖੋਲ ਦਿੰਨੇ ਆ। ਕਹਿੰਦੀ ਨਹੀਂ ਇਦਾਂ ਨਹੀਂ ਬਾਬਾ ਜੀ, ਤੁਸੀਂ ਸਮਝਦੇ ਨਹੀਂ, ਕਿਸੇ ਨੇ ਜਾਦੂ ਟੂਣਾ ਕੀਤਾ ਹੋਇਆ। ਮੈਂ ਅੱਛਾ, ਮੈਂ ਕਿਵੇਂ ਕੰਮ ਬੰਨਿਆ? ਕਹਿੰਦੀ ਜੀ ਬਸ ਆ ਸਾਡਾ ਬਾਹਰ ਦਾ ਬਣਦਾ ਹੀ ਨਹੀਂ, ਕਿਸੇ ਨੇ ਮੁੰਡੇ ਦਾ ਬਾਹਰ ਦਾ ਕੰਮ ਬੰਨ ਦਿੱਤਾ, ਇੱਧਰ ਕਾਰੋਬਾਰ ਵੇਚ ਕੇ ਬਹਿ ਗਏ, ਸਾਡੇ ਤਾਂ ਬਹੁਤ ਔਖਾ ਬਾਬਾ ਜੀ, ਸਾਡਾ ਕਾਰੋਬਾਰ ਬੰਨਤਾ ਕਿਸੇ ਨੇ। ਮੈਂ ਕਿਹਾ ਬਾਹਰ ਦਾ ਨਹੀਂ ਬਣਦਾ? ਕਹਿੰਦੀ ਹਾਂ ਬਾਬਾ ਜੀ। ਮੈਂ ਕਿਹਾ ਐਂ ਤਾਂ ਮੇਰਾ ਵੀ ਨਹੀਂ ਹੁਣ ਅਮਰੀਕਾ ਦਾ ਵੀਜ਼ਾ ਲੱਗੇ, ਦਾ ਮਤਲਬ ਮੇਰਾ ਵੀ ਕਿਸੇ ਨੇ ਬੰਨਤਾ ਹੋਣਾ ਬਈ। ਇਹ ਭਰਮ ਭੁਲੇਖਿਆਂ 'ਚ ਨਾ ਪਾਓ, ਸਿੱਧਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਵਿਸ਼ਵਾਸ ਲਿਆਓ। ਲਿਖ ਕੇ ਦਿੱਤਾ ਕਿ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜੇ ਤੁਹਾਡੇ ਭਾਗਾਂ ਵਿੱਚ ਦਾਣਾ ਪਾਣੀ ਲਿਖਿਆ ਵਿਦੇਸ਼ ਦਾ, ਤੁਹਾਨੂੰ ਜਹਾਜ਼ ਚੜ੍ਹਨੋਂ ਕੋਈ ਨਹੀਂ ਰੋਕ ਸਕਦਾ, ਐਵੇਂ ਕਿਸੇ ਤੇ ਨਾ ਸੁਣੋ। ਜੇ ਭਾਗਾਂ 'ਚ ਨਹੀਂ ਲਿਖਿਆ ਤਾਂ ਭਾਵੇਂ ਬਣਿਆ ਵੀ ਹੋਵੇ ਤੁਸੀਂ ਜਾ ਨਹੀਂ ਸਕਦੇ, ਇਹ ਵੀ ਸੱਚਾਈ ਹੈ। ਪਾਸਪੋਰਟਾਂ ਦੇ ਵੀਜ਼ੇ ਲੱਗੇ ਹੋਣ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ ਜੇ ਭਾਗਾਂ 'ਚ ਅੰਨ ਜਲ ਨਹੀਂ ਲਿਖਿਆ। ਮੈਂ ਪਿਛਲੇ ਸਾਲ ਜਦੋਂ ਕੈਨੇਡਾ ਤੋਂ ਵਾਪਸ ਆਇਆ, ਫਰੈਂਕਫੋਰਟ ਜਰਮਨ ਰਸਤੇ ਵਿੱਚ ਸਟੇ ਹੁੰਦਾ, ਤਾਂ ਉੱਥੇ ਰੁਕੇ, ਇੱਕ ਨੌਜਵਾਨ ਬੱਚੀ ਬੈਠੀ। ਮੈਂ india ਨੂੰ ਆਉਣ ਨੂੰ ਇੱਧਰ ਨੂੰ ਫਲਾਈਟ ਲੈਣੀ ਸੀ, ਤਾਂ ਬੱਚੀ ਨੇ ਨਵੇਂ ਬੂਟ ਪਾਏ ਹੋਏ, ਨਵੇਂ ਕੱਪੜੇ, ਹਲਕੀ ਜਿਹੀ ਉਮਰ ਦੀ ਬੱਚੀ, ਉਹ ਤੇ ਚਿਹਰੇ ਤੋਂ ਲੱਗੇ ਵੀ ਉਹ ਉਦਾਸ ਹੈ, ਰੋ ਰਹੀ ਹੈ। ਜਦੋਂ ਮੈਂ ਕੋਲ ਬਹਿ ਗਿਆ, ਮੈਂ ਉਹਨੂੰ ਕਿਹਾ ਪੁੱਤ ਤੂੰ ਵੀ ਦਿੱਲੀ ਜਾਣਾ? ਕਹਿੰਦੀ ਹਾਂਜੀ ਅੰਕਲ ਜੀ, ਨਾਲੇ ਰੋਣ ਲੱਗ ਪਈ। ਮੈਂ ਪੁੱਤ ਰੋਂਦੀ ਕਿਉਂ ਹੈ, ਤੂੰ ਤਾਂ ਆਪਣੇ ਦੇਸ਼ ਨੂੰ ਚੱਲੀ ਹੈ। ਕਹਿੰਦੀ ਜੀ ਦੇਸ਼ ਨੂੰ ਕਿੱਥੇ ਚੱਲੀ? ਕਹਿੰਦੀ ਮੈਂ ਤਾਂ ਕੈਨੇਡਾ ਜਾਣਾ ਸੀ। ਮੈਂ ਫੇਰ? ਕਹਿੰਦੀ ਨਾਲ ਦੇ ਸਟੂਡੈਂਟ ਚਲੇ ਗਏ, ਮੇਰਾ ਇੱਥੇ ਜਰਮਨ ਤੋਂ ਜਦੋਂ ਏਅਰ ਕੈਨੇਡਾ ਦੀ ਫਲਾਈਟ ਸੀ, ਉਹਨੇ ਵੀਜ਼ਾ ਚੈੱਕ ਕੀਤਾ, ਉਹ ਕਹਿੰਦੇ ਤੁਹਾਡਾ ਯੂਨੀਵਰਸਿਟੀ ਵੱਲੋਂ ਵੀਜ਼ਾ ਆਊਟ ਹੋ ਗਿਆ, ਤੁਹਾਨੂੰ ਵਾਪਸ ਜਾਣਾ ਪੈਣਾ, ਤੁਹਾਨੂੰ ਐਂਟਰੀ ਨਹੀਂ ਮਿਲਣੀ। ਕਹਿੰਦੀ ਮੈਨੂੰ ਜਰਮਨ ਤੋਂ ਮੋੜ ਰਹੇ, ਮੇਰੇ ਨਾਲ ਦੇ ਚਲੇ ਗਏ, ਮੈਂ ਇੱਥੋਂ ਵਾਪਸ ਜੇ ਮੈਨੂੰ ਮੋੜਨ ਲੱਗੇ। ਤਾਂ ਉਹ ਬੱਚੀ ਵਿਚਾਰੀ ਬਹੁਤ ਉਦਾਸ ਰੋਵੇ, ਛੋਟੇ ਛੋਟੇ ਬੱਚੇ ਨੇ, 17 18 18 ਸਾਲ ਦੀ ਉਮਰ, ਤਾਂ ਮਨ ਨੂੰ ਝਟਕਾ ਤਾਂ ਲੱਗਦਾ ਹੀ ਹੈ ਕਿਸੇ ਨੂੰ ਰਸਤੇ 'ਚੋਂ ਮੋੜ ਦਿੱਤਾ। ਕਿੰਨੇ ਚਾਵਾਂ ਨਾਲ ਘਰਦਿਆਂ ਨੇ ਉਹ ਬੱਚੀ ਨੂੰ ਤਿਆਰ ਕੀਤਾ, ਪੈਸੇ ਲਾਏ, ਕੱਪੜੇ ਖਰੀਦ ਕੇ ਦਿੱਤੇ, ਨਵਾਂ ਮੋਬਾਈਲ ਲੈ ਕੇ ਦਿੱਤਾ, ਬੂਟ, ਸਾਡੀ ਬੱਚੀ ਬਾਹਰ ਚੱਲ, ਉਹ ਰਸਤੇ 'ਚੋਂ ਵਿਚਾਰੀ ਮੁੜ ਰਹੀ। ਤਾਂ ਮੈਂ ਉਹਨੂੰ ਪਿਆਰ ਨਾਲ ਹੌਸਲਾ ਦਿੱਤਾ, ਮੈਂ ਪੁੱਤ ਗੱਲ ਏਦਾਂ ਵੀ ਤੇਰੇ ਭਾਗਾਂ 'ਚ ਹਜੇ ਅੰਜਲ ਨਹੀਂ ਲਿਖਿਆ ਕੈਨੇਡਾ ਦਾ, ਜੇ ਲਿਖਿਆ ਹੋਇਆ ਨਾ ਤੂੰ ਫੇਰ ਆ ਜਾਣਾ, ਉਦਾਸ ਨਾ ਹੋ ਤੂੰ। ਜੇ ਤੇਰੇ ਭਾਗਾਂ 'ਚ ਉੱਥੋਂ ਦੇ ਅੰਜਲ ਪੀਜੇ ਬਰਗਰ ਲਿਖੇ ਹੋਏ ਕੈਨੇਡਾ ਦੇ, ਤੂੰ ਟੈਨਸ਼ਨ ਨਾ ਲੈ, ਤੂੰ ਫੇਰ ਆ ਜਾਣਾ। ਜੇ ਲਿਖਿਆ ਨਹੀਂ ਪੁੱਤ ਕੋਈ ਭੇਜ ਨਹੀਂ ਸਕਦਾ, ਐਵੇਂ ਨਾ ਤੂੰ ਜਪਜੀ ਸਾਹਿਬ ਦਾ ਪਾਠ ਕਰ ਚੱਲ, ਆਪੇ ਗੁਰੂ ਨੇ ਕਿਰਪਾ ਕਰ ਦੇਣੀ। ਜੇ ਤੇਰੇ ਭਾਗਾਂ 'ਚ ਹੋਇਆ ਤੂੰ ਛੇਤੀ ਆ ਜਾਣਾ। ਜਦੋਂ ਮੈਂ ਉਹਨੂੰ ਵਾਰ-ਵਾਰ ਕਿਹਾ ਜੇ ਤੇਰੇ ਭਾਗਾਂ 'ਚ ਲਿਖਿਆ ਤੂੰ ਆ ਜਾਣਾ ਕੈਨੇਡਾ, ਜੇ ਤੇਰੇ ਭਾਗਾਂ 'ਚ ਪੀਜੇ ਬਰਗਰ ਲਿਖੇ ਕੈਨੇਡਾ ਵਾਲੇ ਤੂੰ ਖਾ ਲੈਣੇ, ਉਹ ਥੋੜੇ ਖੁਸ਼ ਜਿਹਾ ਹੋ ਗਈ, ਉਹਦਾ ਮਨ ਉੱਧਰ ਪੈ ਗਿਆ, ਉਹਨੂੰ ਆਸਰਾ ਜਿਹਾ ਮਿਲ ਗਿਆ ਵੀ ਹਾਂ ਆ ਸਕਦੀ ਮੈਂ ਦੁਬਾਰਾ।
ਤਾਂ ਚਲੋ ਫਲਾਈਟ ਵਿੱਚ ਵਾਪਸ ਆਈ, ਉਹਨੇ ਨੰਬਰ ਮੇਰਾ ਲੈ ਲਿਆ। ਤੁਸੀਂ ਹੈਰਾਨ ਹੋਵੋਗੇ, 25 ਦਿਨਾਂ ਬਾਅਦ ਫਿਰ ਉਹ ਬੱਚੀ ਮੈਨੂੰ ਫੋਨ ਕਰਦੀ, ਕਹਿੰਦੀ ਅੰਕਲ ਜੀ ਮੈਂ ਕੈਨੇਡਾ ਪਹੁੰਚ ਗਈ। ਮੈਂ ਪੁੱਤ ਲਿਖਿਆ ਹੀ ਹੁਣ ਸੀ ਤੇਰਾ ਭਾਗਾਂ 'ਚ, 25 ਦਿਨ ਪਹਿਲਾਂ ਤੂੰ ਕਿਵੇਂ ਖਾ ਸਕਦੀ ਸੀ? 25 ਦਿਨ ਪਹਿਲਾਂ ਕਿਵੇਂ ਉੱਥੇ ਅੰਜਲ ਖਾ ਸਕਦੀ ਸੀ? ਇਹ ਲਿਖਿਆ ਹੋਇਆ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਆਪਾਂ ਇੱਥੇ ਬੈਠੇ, ਆਪਾਂ ਨੂੰ ਪਤਾ ਨਹੀਂ ਸਵੇਰ ਦੀ ਰੋਟੀ ਆਪਾਂ ਕਿੱਥੇ ਖਾਣੀ। ਜੇ ਭਾਗਾਂ ਵਿੱਚ ਜਿੱਥੇ ਲਿਖਿਆ ਉੱਥੇ ਪਹੁੰਚਣਾ ਪੈਣਾ ਰਾਤੋਂ ਰਾਤ। ਕਹਿਣ ਤੋਂ ਭਾਵ ਕਦੇ ਕਿਸੇ ਦਾ ਕੰਮ ਵੇਖ ਕੇ ਨਾ ਸੜੋ, ਅੰਦਰ ਸੰਤੋਖ ਰੱਖੋ, ਜੋ ਰੱਬ ਨੇ ਦਿੱਤਾ ਠੀਕ ਹੈ, ਜੇ ਭਾਗਾਂ ਵਿੱਚ ਹੋਇਆ ਆਪੇ ਮਿਲੇਗਾ, ਕਿਸੇ ਦਾ ਕੰਮ ਵੇਖ ਕੇ ਨਹੀਂ ਸੜੀਦਾ। ਪਾਤਸ਼ਾਹ ਨੇ ਕਿਹਾ ਫਿਰ ਤੂੰ ਧਰਮੀ ਹੈ, ਕਿਉਂਕਿ ਦਇਆ ਕਪਾਹ ਸੰਤੋਖ ਸੂਤ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਹਨੂੰ ਫਿਰ ਪਾਤਸ਼ਾਹ ਨੇ ਕਿਹਾ ਇਹ ਦੋਏ ਗੱਲਾਂ ਬੁੱਝ ਲਾ ਭਾਈ, ਦਇਆ ਤੇ ਸੰਤੋਖ। ਜੇ ਕੋ ਬੁਝੈ ਹੋਵੇ ਸਚਿਆਰ, ਪੜੋ ਤਵਲੇ ਉਪਰ ਕੇਤਾ। ਜੇ ਕੋ ਬੁਝੈ ਹੋਵੇ ਸਚਿਆਰ, ਕਹਿੰਦੇ ਇਹ ਚੀਜ਼ਾਂ ਬੁੱਝ, ਦਇਆ ਰੱਖ ਅੰਦਰ, ਸਬਰ ਸੰਤੋਖ ਰੱਖ। ਇਹੀਓ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੋਕਾਂ ਨੂੰ ਦਿੱਤਾ। ਜਿਹਦੇ ਕੋਲ ਗਏ, ਮਲਕ ਭਾਗੋ ਕੋਲ ਗਏ, ਉਹਨੂੰ ਕਿਹਾ ਦਇਆ ਪੈਦਾ ਕਰ। ਸਾਲ ਬਾਅਦ ਤੂੰ 3 ਦਿਨ ਜੱਗ ਕਰਦਾ, ਲੋਕੀ ਵਾਹ ਵਾਹ ਕਰ ਦਿੰਦੇ ਨੇ, ਤੇ ਜਿਹੜੇ 362 ਦਿਨ ਸਾਲ ਦੇ ਲੋਕਾਂ ਦੀ ਰੱਤ ਨਿਚੋੜਦਾ, 10 ਘੰਟੇ ਕੰਮ ਕਰਾ ਕੇ ਰੋਟੀ ਖਾਣ ਨੂੰ ਆਟਾ ਦਿੰਦੇ, ਤੂੰ ਲੋਕਾਂ ਦੀ ਰੱਤ ਨਿਚੋੜ ਰਿਹਾ। ਤੇਰੇ ਦੇਸੀ ਘਿਓ ਦੇ ਪੂੜਿਆਂ ਵਿੱਚੋਂ ਲੋਕਾਂ ਦੇ ਲਹੂ ਦੀ ਬਦਬੂ ਆਉਂਦੀ ਹੈ। ਕਿਉਂ? ਤੂੰ ਹੱਕ ਮਿਹਨਤ ਹਲਾਲ ਦੀ ਕਮਾਈ ਨਹੀਂ ਉਹਨਾਂ ਨੂੰ ਦਿੰਦਾ। ਤੇਰੀ ਕਮਾਈ ਹੱਕ ਹਲਾਲ ਦੀ ਨਹੀਂ ਹੈ, ਕਿਸੇ ਗੁਰੂ ਪੀਰ ਨੇ ਤੇਰੀ ਹੰਮਾ ਨਹੀਂ ਭਰਨੀ। ਜੇ ਰਤ ਲੱਗੇ ਕੱਪੜੇ ਜਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਤੂੰ ਲੋਕਾਂ ਦੀ ਰਤ ਪੀਂਦਾ, ਉਹਨਾਂ ਦੀ ਮਿਹਨਤ ਦਿਆ ਕਰ, ਜੱਗ ਵਿਸ਼ਕ ਨਾ ਲਾਇਆ ਕਰ। ਦੇਖੋ ਸਿੱਧੇ ਸ਼ਬਦਾਂ 'ਚ ਗੁਰੂ ਨੇ ਸਾਨੂੰ ਧਰਮ ਸਿਖਾਇਆ। ਕਹਿੰਦੇ ਭਾਈ ਦਾਨ ਘੱਟ ਦੇ ਦਿਓ, ਪਰ ਕਿਸੇ ਮਿਹਨਤੀ ਬੰਦੇ ਦੀ ਮਿਹਨਤ ਨਾ ਰੱਖੋ। ਇਹ ਸੱਚਾਈ ਹੈ। ਸਭ ਤੋਂ ਵੱਡਾ ਪੁੰਨ ਪਤਾ ਕੀ ਹੈ? ਕਿਸੇ ਦਿਹਾੜੀਦਾਰ ਗਰੀਬ ਮਿਹਨਤਕਸ਼ ਬੰਦੇ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਬਣਦੀ ਹੋਈ ਮਿਹਨਤ ਉਹਦੇ ਹੱਥ ਤੇ ਰੱਖ ਦਿਓ। ਇਹ ਤੋਂ ਉੱਪਰ ਦੁਨੀਆ ਦਾ ਕੋਈ ਧਰਮ ਨਹੀਂ ਹੈ। ਤੇ ਜੇ ਕਿਸੇ ਦਾ ਹੱਕ ਹੀ ਮਾਰਨਾ, ਫਿਰ ਹੱਕ ਪਰਾਇਆ ਨਾਨਕਾ ਉਸ ਉਰ ਉਸ ਗਾਏ, ਗੁਰਪੀਰ ਹਮਾ ਤਾ ਪਰੇ ਜਾਂ ਮੁਰਦਾਰ ਨਾ ਖਾਏ। ਪਾਤਸ਼ਾਹ ਨੇ ਲੋਕਾਂ ਦੇ ਅੰਦਰ ਧਰਮ ਪੈਦਾ ਕੀਤਾ। ਇਤਿਹਾਸ ਵਿੱਚ ਇਹ ਘਟਨਾ ਹੈ, ਅੱਜ ਤੱਕ ਗੁਰੂ ਨਾਨਕ ਸਾਹਿਬ ਨੇ ਕਦੇ ਨਹੀਂ ਕਿਸੇ ਤੋਂ ਮੰਗਿਆ ਵੀ ਮੈਨੂੰ ਆਹ ਚੀਜ਼ ਦਿਓ। ਭਾਈ ਮਰਦਾਨਾ ਕਈ ਵਾਰ ਮੰਗਦੇ ਨੇ, ਮਹਾਰਾਜ ਭੁੱਖ ਲੱਗੀ ਹੈ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਤਰੀਕਾ ਸੀ ਲੋਕਾਂ ਦਾ ਭਲਾ ਕਰਨਾ। ਮਰਦਾਨੇ ਕਰਕੇ ਸੰਸਾਰ ਦੇ ਲੋਕਾਂ ਦਾ ਭਲਾ ਹੋਇਆ। ਪਾਤਸ਼ਾਹ ਨੇ ਕਹੀ ਇਹ ਗੱਲ, ਕਹਿੰਦੇ ਬਾਲਿਆ ਉਸਕੇ ਸੰਗ ਹਮਰਾ ਹੈ ਕਾਜਾ, ਮਰਦਾਨੇ ਨਾਲ ਸਾਡਾ ਕੰਮ ਹੈ। ਪਤਾ ਕਿਉਂ? ਜੇ ਮਰਦਾਨਾ ਨਾ ਹੁੰਦਾ ਤਾਂ ਕਦੇ ਵੀ ਨੂਰ ਸ਼ਾਹ ਜਾਦੂਗਰਨੀ ਦਾ ਭਲਾ ਨਹੀਂ ਸੀ ਹੋਣਾ। ਜੇ ਮਰਦਾਨਾ ਨਾ ਹੁੰਦਾ ਤਾਂ ਬਾਲਿਆ ਕਦੇ ਬਲੀ ਕੰਧਾਰੀ ਦਾ ਭਲਾ ਨਹੀਂ ਸੀ ਹੋਣਾ। ਜੇ ਮਰਦਾਨਾ ਨਾ ਹੁੰਦਾ ਕੌਡੇ ਰਾਖਸ਼ ਦਾ ਭਲਾ ਨਹੀਂ ਸੀ ਹੋਣਾ। ਮਰਦਾਨੇ ਕਰਕੇ ਸਭ ਕੁਝ ਹੋਇਆ। ਔਰ ਪਾਤਸ਼ਾਹ ਨੇ ਇਤਿਹਾਸ ਵਿੱਚ ਇੱਕੋ ਵਾਰ ਰੋਟੀ ਮੰਗੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ, ਉਹ ਵੀ ਭਾਈ ਲਾਲੋ ਦਾ ਦਰਵਾਜ਼ਾ ਖੜਕਾ ਕੇ ਮੰਗੀ, ਕਿਸੇ ਹੋਰ ਦੇ ਘਰੋਂ ਨਹੀਂ। ਲਾਲੋ ਦੇ ਘਰ ਦਾ ਦਰਵਾਜ਼ਾ ਖੜਕਾ ਕੇ ਕਿਹਾ, ਲਾਲੋ ਦਰਵਾਜ਼ਾ ਖੋਲ ਬਈ, ਭੁੱਖ ਲੱਗੀ ਹੈ। ਪਤਾ ਕਿਉਂ? ਉਹਦੀ ਕਿਰਤ ਦਸਾਂ ਨੋਹਾਂ ਦੀ ਧਰਮ ਦੀ ਕਿਰਤ ਹੈ। ਸਿਰਫ ਲੋਕਾਂ ਨੂੰ ਦੱਸਣਾ ਸੀ ਧਰਮ ਦੀ ਕਿਰਤ ਹੋਵੇ, ਗੁਰੂ ਆਪ ਆ ਕੇ ਤੁਹਾਡੇ ਘਰੋਂ ਮੰਗੇਗਾ। ਤੁਹਾਡੀ ਕਿਰਤ ਵਿੱਚ ਬੇਈਮਾਨੀ ਨਾ ਹੋਵੇ, ਗੁਰੂ ਆਪ ਤੁਹਾਡੀ ਕਿਰਤ ਨੂੰ ਆ ਕੇ ਸਲਾਹੇਗਾ। ਤੁਹਾਡਾ ਥੋੜਾ ਦਿੱਤਾ ਦਾਨ ਵੀ ਪ੍ਰਵਾਨ ਹੋਏਗਾ, ਕਿਰਤ ਵਿੱਚ ਬੇਈਮਾਨੀ ਨਾ ਹੋਵੇ। ਛੋਟੀ ਜਿਹੀ ਇੱਕ ਸਾਖੀ ਮੈਨੂੰ ਯਾਦ ਆ ਗਈ, ਧਿਆਨ ਨਾਲ ਸੁਣਿਓ। ਪਾਤਸ਼ਾਹ ਜਦੋਂ ਵਾਪਸ ਆਏ ਨਾ ਇੱਕ ਉਦਾਸੀ ਤੋਂ, ਪਹਿਲੀ ਉਦਾਸੀ ਤੋਂ ਆਉਂਦਿਆਂ ਦੀਪਾਲਪੁਰ ਰੁਕੇ ਇੱਕ ਦਰਖਤ ਦੀ ਛਾਵੇਂ। ਗਰਮੀ ਸੀ, ਦਰਖਤ ਦੀ ਛਾਵੇਂ ਬਹਿ ਗਏ। ਇੰਨੇ ਨੂੰ ਇੱਕ ਸੱਜਣ ਉਹ ਦੂਰ ਤੁਰਿਆ ਆਉਂਦਾ, ਉਹਨੇ ਸਿਰ ਉੱਤੇ ਟੋਕਰਾ ਚੁੱਕਿਆ ਹੋਇਆ, ਛਾਬਾ ਵੱਡਾ ਸਾਰਾ, ਹੱਥ ਵਿੱਚ ਤੱਕੜ ਪਕੜਿਆ। ਉਹਨੂੰ ਵੇਖ ਕੇ ਪਾਤਸ਼ਾਹ ਬੋਲੇ, ਕਹਿੰਦੇ ਮਰਦਾਨਿਆ ਉਹ ਬੰਦਾ ਆਉਂਦਾ, ਵੇਖ ਕੇ ਦੱਸ ਉਹ ਕੰਮ ਕੀ ਕਰਦਾ। ਕਹਿੰਦਾ ਮਹਾਰਾਜ ਐਦਾਂ ਬੰਦਿਆਂ ਦੇ ਕੰਮ ਥੋੜੀ ਪਤਾ ਲੱਗਦੇ ਨੇ। ਪਾਤਸ਼ਾਹ ਨੇ ਕਿਹਾ ਨਹੀਂ, ਉਹਦਾ ਪਹਿਰਾਵਾ ਵੇਖ ਕੇ ਪਤਾ ਲੱਗ ਜਾਂਦਾ ਹੈ, ਵੇਖ। ਵੇਖ ਕੇ ਕਿਹਾ ਮਹਾਰਾਜ ਸਿਰ ਉੱਤੇ ਛਾਬਾ ਚੁੱਕਿਆ, ਹੱਥ ਵਿੱਚ ਤੱਕੜ ਚੁੱਕਿਆ, ਇੰਜ ਜਾਪਦਾ ਜਿਵੇਂ ਉਹ ਬੰਦਾ ਪਿੰਡ ਪਿੰਡ ਘੁੰਮ ਕੇ ਕੋਈ ਸੌਦੇ ਵੇਚਦਾ, ਕੋਈ ਫੇਰੂ ਬੰਦਾ ਲੱਗਦਾ। ਫੇਰੂ ਸਮਝਦੇ ਹੋ? ਫੇਰਾ ਲਾਉਣ ਵਾਲਾ ਪਿੰਡ ਪਿੰਡ। ਮਹਾਰਾਜ ਪਿੰਡ ਪਿੰਡ ਫੇਰਾ ਲਾਉਣ ਵਾਲਾ ਫੇਰੂ ਜਾਪਦਾ। ਇੰਨੇ ਨੂੰ ਉਹ ਬੰਦਾ ਆ ਗਿਆ, ਉਹਨੇ ਵੇਖਿਆ ਛਾਵੇਂ ਦੋ ਸਾਧੂ ਬੈਠੇ ਨੇ, ਮੈਂ ਵੀ ਦੋ ਘੜੀਆਂ ਆਰਾਮ ਕਰ ਲਾਂ। ਸਿਰ ਤੋਂ ਛਾਬਾ ਲਾਹਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨਮਸਕਾਰ ਕੀਤੀ, ਬਹਿ ਗਿਆ। ਮਰਦਾਨੇ ਕਿਹਾ ਜਿਹਨੂੰ ਮੱਥਾ ਟੇਕਿਆ ਭਲਿਆ ਪਤਾ ਕੌਣ ਹੈ? ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਸਾਧੂ ਵੇਖ ਕੇ ਤੁਹਾਨੂੰ ਹੱਥ ਜੋੜੇ। ਕਹਿੰਦੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਆ। ਨਾਮ ਸੁਣਦਿਆਂ ਸਾਰ ਭਾਈ ਫੇਰੂ ਦੇ ਹੱਥ ਜੋੜ ਗਏ। ਹੱਥ ਜੋੜ ਕੇ ਕਿਹਾ ਮਹਾਰਾਜ ਤੁਹਾਡਾ ਨਾਮ ਬਹੁਤ ਸੁਣਿਆ। ਇੱਕ ਵਾਰ ਫਿਰ ਮੱਥਾ ਟੇਕ ਕੇ ਕਿਹਾ ਸਤਿਗੁਰੂ ਮੇਰਾ ਵੀ ਭਲਾ ਕਰੋ, ਮੇਰੀ ਗਰੀਬੀ ਦੂਰ ਹੋਵੇ, ਮੇਰਾ ਜਨਮ ਸਫਲ ਹੋਵੇ, ਮੈਨੂੰ ਕੋਈ ਉਪਦੇਸ਼ ਦਿਓ। ਦੋ ਚੀਜ਼ਾਂ ਨੇ, ਗਰੀਬੀ ਦੂਰ ਹੋਵੇ, ਮੇਰਾ ਜਨਮ ਸਫਲ ਹੋਵੇ। ਸਿੱਖ ਨੂੰ ਮੰਗ ਲੈਣਾ ਚਾਹੀਦਾ, ਜਿਹੜੀ ਚੀਜ਼ ਚਾਹੀਦੀ ਗੁਰੂ ਕੋਲੋਂ ਮੰਗਣ ਤੇ ਕੋਈ ਪਾਬੰਦੀ ਨਹੀਂ। ਮਾਣ ਮੰਗੋ, ਤਾਣ ਮੰਗੋ, ਧਨ, ਲਖਮੀ, ਸੁੱਤ, ਦੇਹ, ਸਭ ਕੁਝ ਗੁਰੂ ਕੋਲੋਂ ਮਿਲਦਾ ਹੈ। ਉਹਨੇ ਹੱਥ ਜੋੜ ਕੇ ਕਿਹਾ ਕੋਈ ਉਪਦੇਸ਼ ਦਿਓ। ਪਾਤਸ਼ਾਹ ਨੇ ਉਹਨੂੰ ਪੁੱਛਿਆ ਕੰਮ ਕੀ ਕਰਨਾ ਹੈ? ਆਂਦਾ ਮਹਾਰਾਜ ਪਿੰਡ ਪਿੰਡ ਘੁੰਮ ਕੇ ਸੌਦੇ ਵੇਚਣਾ ਤੇ ਮੈਂ ਫੇਰਾ ਲਾਉਂਦਾ ਪਿੰਡਾਂ ਵਿੱਚ। ਸੱਚੇ ਪਾਤਸ਼ਾਹ ਨੇ ਤਿੰਨ ਗੱਲਾਂ ਕਹੀਆਂ, ਕਹਿੰਦੇ ਤਿੰਨ ਗੱਲਾਂ ਯਾਦ ਰੱਖੀ ਫੇਰੂ, ਜਾਂ ਤੇਰਾ ਲੋਕ ਵੀ ਸੁਖੀ ਪਰਲੋਕ ਵੀ ਸੁਹੇਲਾ। ਇਤੋਂ ਸੌਖਾ ਹੋਰ ਕੀ ਧਰਮ ਹੋਣਾ? ਤਿੰਨ ਗੱਲਾਂ ਤਾਂ ਆਪਾਂ ਵੀ ਯਾਦ ਰੱਖ ਸਕਦੇ ਹਾਂ। ਕਹਿੰਦੇ ਫੇਰੂ ਤਿੰਨ ਗੱਲਾਂ ਯਾਦ ਰੱਖੀ, ਜਾਂ ਤੇਰਾ ਲੋਕ ਵੀ ਸੁਖੀ ਪਰਲੋਕ ਵੀ ਸੁਹੇਲਾ ਹੋਏਗਾ, ਲੋਕ ਪਰਲੋਕ ਦੀ ਜ਼ਿੰਮੇਵਾਰੀ ਰਹੇਗੀ। ਮਹਾਰਾਜ ਦੱਸੋ। ਕਹਿੰਦੇ ਪਹਿਲੀ ਗੱਲ, ਕਿਰਤ ਨਾਲ ਬੇਈਮਾਨੀ ਨਾ ਕਰੀਂ, ਝੂਠ ਨਾ ਬੋਲੀਂ। ਆ ਸੁਣਿਓ ਧਿਆਨ ਨਾਲ, ਕਿਰਤ ਨਾਲ ਬੇਈਮਾਨੀ ਨਾ ਕਰੀਂ, ਝੂਠ ਨਾ ਬੋਲੀਂ ਤੇ ਤੁਰਦਿਆਂ ਫਿਰਦਿਆਂ ਸਤਿਨਾਮ waheguru ਜਪੀਂ। ਇਹਨੂੰ ਹੁਣ ਵਿਸਥਾਰ ਨਾਲ ਸੁਣਿਓ। ਜਿਹੜਾ ਬੰਦਾ ਕਿਰਤ ਨਾਲ ਬੇਈਮਾਨੀ ਕਰਦਾ, ਧਰਮੀ ਨਹੀਂ ਹੋ ਸਕਦਾ। ਕਿਰਤ ਨਾਲ ਬੇਈਮਾਨੀ ਨਾ ਕਰੀਂ। ਕਹਿੰਦਾ ਮਹਾਰਾਜ ਸਮਝ ਨਹੀਂ ਆਈ। ਕਹਿੰਦੇ ਤੈਨੂੰ ਰੱਬ ਨੇ ਕਿਰਤ ਦਿੱਤੀ ਸੌਦੇ ਤੋਲਣ ਦੀ, ਹੱਥ ਵਿੱਚ ਦਿੱਤਾ ਤੈਨੂੰ ਤੱਕੜ, ਕਦੇ ਜ਼ਿੰਦਗੀ 'ਚ ਘੱਟ ਨਾ ਤੋਲੀਂ। ਜੇ ਤੂੰ ਘੱਟ ਤੋਲਿਆ, ਤੂੰ ਕਿਰਤ ਨਾਲ ਬੇਈਮਾਨੀ ਕਰ। ਜਿੰਨੇ ਦਾ ਸੌਦਾ ਪੈਂਦਾ, ਤੈਨੂੰ ਚਾਰ ਪੈਸੇ ਬਚਦੇ ਨੇ, ਵਧਾ ਕੇ ਵੇਚ, ਕੋਈ ਗੱਲ ਨਹੀਂ, ਤੇਰਾ ਵਪਾਰ ਹੈ ਭਾਈ, ਪਰ ਘੱਟ ਤੋਲਣਾ ਪਾਪ ਹੈ। ਤੂੰ ਕਿਸੇ ਨੂੰ ਸੌਦਾ ਘੱਟ ਨਾ ਤੋਲੀਂ, ਪੈਸੇ ਪੂਰੇ ਲੈ ਕੇ ਘੱਟ ਤੋਲੇ, ਕਿਰਤ ਨਾਲ ਬੇਈਮਾਨੀ ਹੈ। ਜਿਹੜੇ ਲੋਕ ਕਿਰਤ ਨਾਲ ਬੇਈਮਾਨੀ ਕਰਦੇ, ਉਹਨਾਂ ਦੇ ਮਨ ਵਿੱਚ ਰੱਬ ਦੀ ਕੀਰਤੀ ਕਦੇ ਵੀ ਨਹੀਂ ਵਸੇਗੀ। ਜੇ ਤੂੰ ਚਾਹੁੰਦਾ ਹਿਰਦੇ 'ਚ ਕੀਰਤੀ ਵਸ ਜਾਏ, ਕਿਰਤ ਨਾਲ ਬੇਈਮਾਨੀ ਨਾ ਕਰੀਂ। ਆਹ ਥੋੜ੍ਹਾ ਜਿਹਾ ਮਨ 'ਚ ਆਪਣੇ ਝਾਤ ਮਾਰਿਓ, ਕਿਰਤ ਨਾਲ ਬੰਦਾ ਬੇਈਮਾਨੀ ਨਾ ਕਰੇ। ਚਲੋ ਸਾਡੀ katha ਕੀਰਤਨ ਕਰਨਾ ਕਿਰਤ ਹੈ, ਕਿਰਤ ਵਿੱਚ ਬੇਈਮਾਨੀ ਨਾ ਕੋਈ ਕਰੇ। ਕਿਸੇ ਨੂੰ ਕਿਰਸਾਨੀ ਦਾ ਚਲੋ ਕੰਮ ਦਿੱਤਾ, ਆਪਾਂ ਖੇਤੀ ਦਾ ਕੰਮ ਕਰਦੇ ਹਾਂ, ਖੇਤੀ ਵਾਲੇ ਆਪਾਂ ਬੈਠੇ ਹਾਂ ਸਾਰੇ ਜ਼ਿਮੀਂਦਾਰ। ਸਾਧ ਸੰਗਤ, ਕਿਰਤ ਵਿੱਚ ਬੇਈਮਾਨੀ ਨਹੀਂ ਹੋਣੀ ਚਾਹੀਦੀ। ਰੱਬ ਨੇ ਤੁਹਾਨੂੰ 4 ਕਿੱਲੇ ਦਿੱਤੇ, 10 ਏਕੜ ਦਿੱਤੀ ਹੈ, 12 ਏਕੜ ਜ਼ਮੀਨ ਹੈ, ਆਪਣੇ ਮਨ 'ਚ ਇੱਕ ਸਬਰ ਸੰਤੋਖ ਰੱਖਿਓ। ਜੇ 10 ਕਿੱਲਿਆਂ ਦੀ ਕਣਕ ਦੇ ਨਾਲ ਮਨ ਨਹੀਂ ਰੱਜਿਆ, ਕਿੱਲੋਆਂ 'ਚ ਬੀਜ ਪਾਇਆ ਹੁਣ ਆਪਾਂ, ਕਿੱਲੋਆਂ 'ਚ ਪਾਇਆ ਮਿਣ ਕੇ। ਜਦੋਂ ਅਪ੍ਰੈਲ ਦੇ ਮਹੀਨੇ ਕਣਕ ਵੱਢਣੀ ਹੈ, ਕੁਇੰਟਲਾਂ 'ਚ ਨਿਕਲਣਾ ਟਰਾਲੀਆਂ ਭਰ ਕੇ। ਜਿੰਨਾ ਝੋਨਾ ਕੱਢਿਆ ਖੇਤ ਵਿੱਚੋਂ, ਇੰਨਾ ਬੀਜਿਆ ਥੋੜ੍ਹੀ ਸੀ। ਛੱਟਾ ਦੇ ਕੇ ਆਪਾਂ ਪਨੀਰੀ ਪੱਟ ਕੇ ਝੋਨਾ ਲਾਤਾ, ਝੋਨਾ ਵੱਧ ਗਿਆ। ਸਾਧ ਸੰਗਤ, ਕਿੱਲੋਆਂ 'ਚ ਬੀਜਿਆ ਬੀਜ ਕੁਇੰਟਲਾਂ ਵਿੱਚ ਕੱਢਿਆ ਟਰਾਲੀਆਂ ਭਰ ਕੇ। ਉਹ ਜੇ 10 ਕਿੱਲਿਆਂ ਦੀ ਕਣਕ ਝੋਨੇ ਨਾਲ ਤੇਰਾ ਮਨ ਨਹੀਂ ਰੱਜਦਾ, ਕਿਸੇ ਦਾ 10 ਹੱਥ ਜਗ੍ਹਾ ਵੱਢ ਕੇ ਤੂੰ ਮਨ ਨਹੀਂ ਆਪਣਾ ਰਜਾ ਸਕਦਾ। ਇਹਦਾ ਮਤਲਬ ਤੂੰ ਕਿਰਤ ਨਾਲ ਬੇਈਮਾਨੀ ਕਰਦਾ। ਕਿਸੇ ਦੀ ਜਗ੍ਹਾ ਨਾ ਵੱਢੀਂ, ਕਿਸੇ ਗੁਆਂਢੀ ਦੀ ਜਗ੍ਹਾ ਨਾ ਵੱਢੀਂ। ਜੋ ਤੈਨੂੰ ਰੱਬ ਨੇ ਦਿੱਤਾ ਉਹਦੇ ਵਿੱਚ waheguru waheguru ਕਰਕੇ ਬੀਜ। ਉਹਨੇ ਕਿੱਲੋਆਂ ਪਾਇਆ ਬੀਜ ਕੁਇੰਟਲਾਂ ਵਿੱਚ ਦੇ ਦਿੱਤਾ। ਇਹ ਤੋਂ ਉੱਪਰ ਕੁਦਰਤ ਤੈਨੂੰ ਹੋਰ ਕੀ ਦੇ ਸਕਦੀ? ਕਿਸੇ ਦੀ ਜਗ੍ਹਾ ਨਾ ਵੱਢਿਆ ਕਰ। ਜੇ ਕਿਸੇ ਦੀ ਜ਼ਮੀਨ ਵੱਢਣੀ ਹੈ, ਬੇਈਮਾਨੀ। ਅੱਛਾ, ਬਹੁਤੇ ਬੰਦੇ ਹੁਣ ਗੁਆਂਢੀਆਂ ਦੀ ਜਗ੍ਹਾ ਨਹੀਂ ਵੱਢਦੇ। ਪਤਾ ਕਿਉਂ? ਪਤਾ ਵੀ ਉਹਦੇ ਕੋਲ ਵੀ ਚਾਰ ਪੈਸੇ ਆ, ਵਕੀਲ ਉਹਨੂੰ ਵੀ ਜਾਣਦਾ ਫਿਰੋਜ਼ਪੁਰ, ਐਵੇਂ ਇੱਧਰ ਉੱਧਰ ਕੇਸ ਹੋ ਜਾਣੇ। ਉਹ ਹੁਣ ਫਿਰ ਜਗ੍ਹਾ ਗੁਆਂਢੀਆਂ ਦੀ ਨਹੀਂ ਵੱਢਦੇ, ਨਵਾਂ ਕੰਮ ਸ਼ੁਰੂ ਹੋ ਗਿਆ, ਸੜਕ ਵਾਲੀ ਜਗ੍ਹਾ ਵੱਢ ਲਓ, ਤਵੀਆਂ ਚਾੜ੍ਹ ਕੇ ਨਾ ਸੜਕ ਵਾਲੀ ਜਗ੍ਹਾ ਨਾਲ ਨਾਲ ਜਿਹੜੀ ਕੱਚੀ ਉਹ ਵੱਢ ਦਿਓ, ਉਹਨੂੰ ਕਿਹੜਾ ਕਿਸੇ ਨੇ ਰੋਕਣਾ ਹੈ? ਜੇ ਕੋਈ ਪਿੰਡ ਦਾ ਕਵੇ ਕੋਈ ਮੋਤਬਰ ਬੰਦਾ ਸਰਪੰਚ ਵੀ ਯਾਰ ਉਹ ਪਿੰਡ ਵਾਲੇ ਇਤਰਾਜ਼ ਕਰਦੇ ਆ, ਤੁਸੀਂ ਜਗ੍ਹਾ ਵੱਢ ਲਈ ਨਾਲ ਸੜਕ ਦੀ, ਮੋਹਰਿਓਂ ਫਿਰ ਉਹਦਾ ਜਵਾਬ ਪਤਾ ਕੀ ਹੁੰਦਾ? ਅੱਛਾ ਸਰਪੰਚ ਆ, 14 ਵੋਟਾਂ ਪਾਈਆਂ ਤੈਨੂੰ, ਹੁਣ ਸਾਡੇ ਤੇ ਸਰਪੰਚੀ ਕਰਨੀ ਹੈ।
ਜਗ੍ਹਾ ਵੱਢੀਏ ਸਾਧ ਸੰਗਤ, ਜਗ੍ਹਾ ਸੜਕ ਦੀ ਜਗ੍ਹਾ ਵੱਢ ਲਈ ਖੇਤ 'ਚ, ਧਰਮ ਨਹੀਂ ਹੈ। ਤੁਹਾਨੂੰ ਸਬਰ ਸੰਤੋਖ ਹੋਣਾ ਚਾਹੀਦਾ। ਕਿਰਤ ਨਾਲ ਕਦੇ ਬੇਈਮਾਨੀ ਨਾ ਕਰੋ, ਘੱਟ ਨਾ ਤੋਲੀ। ਪਾਤਸ਼ਾਹ ਨੇ ਕਿਹਾ ਭਾਈ ਫੇਰੂ ਨੂੰ, ਕਿਰਤ ਨਾਲ ਬੇਈਮਾਨੀ ਨਾ ਕਰੀ, ਪੈਸੇ ਜਿੰਨੇ ਬਣਦੇ ਲੈ ਲਈ, ਘੱਟ ਨਾ ਤੋਲੀ। ਕਹਿੰਦਾ ਮਹਾਰਾਜ ਸੱਤ ਵਚਨ। ਕਹਿੰਦੇ ਦੂਜਾ ਝੂਠ ਨਾ ਬੋਲੀ, ਜਿਹੜੀ ਚੀਜ਼ ਦੇ ਪੈਸੇ ਲਏ ਉਹੀਓ ਚੀਜ਼ ਦੇਣੀ ਹੈ। ਇਹ ਨਾ ਹੋਵੇ ਪੈਸੇ ਵਧੀਆ ਚੀਜ਼ ਦੇ ਲਏ ਤੇ ਦੇਤੀ ਨਕਲੀ ਆ। ਵੇਖੋ ਤੁਸੀਂ ਫਰੂਟ ਵਾਲੇ ਬੱਸ ਅੱਡੇ ਜਿਹੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ, ਕਈਆਂ ਦਾ ਕੰਮ ਇਹ ਹੈ ਤੁਹਾਡੇ ਸਾਹਮਣੇ ਐਪਲ ਵਧੀਆ ਵਧੀਆ ਪਾਉਣੇ ਆ, ਬੀਬੀ ਨੇ ਛੇਤੀ ਕਹਿਣਾ ਭਾਈ ਮੇਰੀ ਬੱਸ ਤੁਰਨ ਵਾਲੀ ਫੜਾ ਦੇ ਛੇਤੀ, ਉਹਨੇ ਦੂਜਾ ਲਿਫਾਫਾ ਚੁੱਕ ਕੇ ਫੜਾ ਦੇਣਾ, ਘਰ ਜਾ ਕੇ ਵਿੱਚੋਂ ਤਿੰਨ ਚਾਰ ਗਲਿਓਂ ਨਿਕਲਦੇ। ਇਹ ਕਿਰਤ ਨਾਲ ਬੇਈਮਾਨੀ ਹੈ, ਝੂਠ ਬੋਲ ਰਹੇ ਨੇ। ਜਿਹੜੀ ਚੀਜ਼ ਦੇ ਪੈਸੇ ਲਏ ਉਹ ਕਿਉਂ ਨਹੀਂ ਦਿੱਤੇ ਵੇ? ਜਦੋਂ 200 ਰੁਪਈਆ ਕਿਲੋ ਫਰੂਟ ਦਾ ਲਿਆ ਉਹ ਕਿਉਂ ਨਹੀਂ ਦੇ ਰਿਹਾ ਤੂੰ? ਜਿਹੜੀ ਚੀਜ਼ ਦੇ ਪੈਸੇ ਲਏ ਨੇ ਉਹੀ ਉਹ ਚੀਜ਼ ਦਿਓ। ਕਿਰਤ ਵਿੱਚ ਬੇਈਮਾਨੀ ਨਾ ਹੋਵੇ, ਝੂਠ ਨਾ ਬੋਲੀ। ਕਹਿੰਦੇ ਫੇਰ ਉਹ ਤੀਜਾ ਕੰਮ ਯਾਦ ਰੱਖੀ, ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦਿਆਂ ਤੇਰੇ ਕੋਲ ਸਮਾਂ ਹੁੰਦਾ, ਦੁਨਿਆਵੀ ਗੱਲਾਂ ਛੱਡ ਕੇ ਸਤਨਾਮ waheguru ਸਤਨਾਮ waheguru ਬੋਲੀ, ਜਦ ਤੇਰਾ ਜਨਮ ਸਫਲ।